ਕਾਰਤਿਕ ਮਾਸ ਸੰਮਤ ਬਿਕਰਮੀ ਪੰਦਰਾਂ ਸੌ ਇਕਿਆਨਵੇਂ ਵਿੱਚ ਇੱਕ ਐਸੀ ਮਹਾਨ ਆਤਮਾ ਦਾ ਲਾਹੌਰ ਚੂਨਾ ਮੰਡੀ ਵਿੱਚ ਆਗਮਨ ਹੋਇਆ, ਜੋ ਅੱਗੇ ਚੱਲ ਕੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿਲਾਈ। ਜਗਤ ਦੇ ਆਮ ਮਹਾਪੁਰਸ਼ਾਂ ਦੀ ਤਰ੍ਹਾਂ ਆਪ ਦਾ ਜੀਵਨ ਬਚਪਨ ਅਤਿਅੰਤ ਮੁਫਲਸੀ, ਗਰੀਬੀ ਤੇ ਔਕੜਾਂ ਵਿੱਚ ਬਤੀਤ ਹੋਇਆ। ਆਪ ਜੀ ਦੇ ਪੂਜ ਪਿਤਾ ਦਾ ਨਾਂ ਹਰੀਦਾਸ ਜੀ ਸੀ ਔਰ ਮਾਤਾ ਦਇਆ ਕੌਰ ਜੀ। ਅਜੇ ਆਪ ਛੇ ਵਰਿਆਂ ਦੇ ਹੀ ਸਨ ਕਿ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਆਪ ਯਤੀਮ ਹੋ ਗਏ। ਯਤੀਮੀ ਦੀ ਹਾਲਤ ਵਿੱਚ ਕੋਈ ਹੋਰ ਆਸਰਾ ਨਾ ਦੇਖਦੇ ਹੋਇਆਂ ਆਪ ਪਿੰਡ ਬਾਸਰਕੇ ਨਾਨਕਿਆਂ ਦੇ ਘਰ ਆ ਗਏ। ਪਰ ਜੈਸੇ ਮਾਤਾ ਪਿਤਾ ਮੁਫਲਿਸ ਸਨ, ਨਾਨਕਾ ਘਰ ਵੀ ਕੋਈ ਬਹੁਤ ਸੰਪੰਨ ਨਹੀਂ ਸੀ। ਲਿਹਾਜ਼ਾ ਨਾਨੀ ਰੋਜ਼ ਘੁੰਗਣੀਆਂ ਉਬਾਲ ਕੇ ਚਣਿਆਂ ਦੀ ਆਪ ਨੂੰ ਇੱਕ ਚੰਗੇਰ ਤਿਆਰ ਕਰ ਦਿੰਦੀ, ਆਪ ਸਿਰ ਤੇ ਰੱਖ ਕੇ ਇਹਨਾਂ ਨੂੰ ਵੇਚਦੇ। ਪਰ ਐਸਾ ਦਿਆਲੂ ਸੁਭਾਅ, ਕੋਈ ਭੁੱਖਾ ਫਕੀਰ ਮਿਲ ਜਾਏ, ਕੋਈ ਲੋੜਵੰਦ ਮਿਲ ਜਾਏ, ਉਸ ਨੂੰ ਬਿਨਾਂ ਪੈਸਿਆਂ ਦੇ ਹੀ ਗੁੰਗਣੀਆਂ ਦੇ ਦਿੰਦੇ। ਐਸਾ ਇੱਕ ਦਿਨ ਨਹੀਂ ਆਉਂਦਾ ਸੀ, ਐਸਾ ਰੋਜ਼ ਆਉਂਦਾ ਸੀ। ਗਰੀਬ ਮੁਫਲਿਸ ਭੁੱਖੇ ਉਹਨਾਂ ਨੂੰ ਵੀ ਪਤਾ ਚੱਲ ਗਿਆ, ਇਹ ਜੋ ਘੁੰਗਣੀਆਂ ਵੇਚਣ ਵਾਲਾ ਆ ਰਿਹਾ ਹੈ, ਇਸ ਦੇ ਕੋਲੋਂ ਘੁੰਗਣੀਆਂ ਮਿਲ ਜਾਣਗੀਆਂ ਸਾਨੂੰ, ਸਾਡਾ ਪੇਟ ਭਰ ਜਾਏਗਾ। ਅਤਿਅੰਤ ਮੁਫਲਸੀ ਦੀ ਹਾਲਤ ਵਿੱਚ ਵੀ ਉਹ ਗਰੀਬਾਂ ਦਾ ਸਹਾਰਾ ਬਣ ਜਾਂਦੇ ਸਨ, ਭੁੱਖਿਆਂ ਦਾ ਸਹਾਰਾ ਬਣ ਜਾਂਦੇ ਸਨ ਛੋਟੀ ਜਿਹੀ ਉਮਰ ਵਿੱਚ। ਕਈ ਦਫਾ ਹਵਾ ਦੇ ਝੋਂਕੇ ਜੈਸੇ ਇੱਕ ਸੁੱਕੇ ਪੱਤੇ ਨੂੰ ਕਿੱਥੇ ਦਾ ਕਿੱਥੇ ਲੈ ਜਾਂਦੇ ਨੇ, ਇਸ ਤਰ੍ਹਾਂ ਪ੍ਰਾਲਬਧ ਇਹ ਜੋ ਮਨੁੱਖ ਦੀ ਬਣੀ ਹੋਈ ਹੈ, ਮਨੁੱਖ ਨੂੰ ਅਨੇਕਾਂ ਥਾਵਾਂ ਤੇ ਲੈ ਜਾਂਦੀ ਹੈ। ਆਪ ਬਾਸਰਕੇ ਤੋਂ ਸ੍ਰੀ ਗੋਬਿੰਦਵਾਲ ਸਾਹਿਬ ਆ ਗਏ।
ਗੋਇੰਦਵਾਲ ਸਾਹਿਬ ਦੇ ਵਿੱਚ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਜੋਤ ਜਗਾ ਕੇ ਜਗਤ ਨੂੰ ਚਾਨਣਾ ਦੇ ਰਹੇ ਸਨ, ਪ੍ਰਕਾਸ਼ ਦੇ ਰਹੇ ਸਨ। ਆਪ ਨੂੰ ਸਤਸੰਗ ਵੀ ਨਸੀਬ ਹੋਇਆ, ਨਾਲੇ ਕਿਰਤ ਵੀ ਉਹੀ ਕਰਦੇ ਰਹੇ ਗੁੰਗਣੀਆਂ ਵੇਚਣ ਦੀ। ਗੁਰੂ ਅਮਰਦਾਸ ਜੀ ਮਹਾਰਾਜ ਦੀਆਂ ਦੋ ਸੁਪੁੱਤਰੀਆਂ ਭਾਨੀ ਜੀ, ਦਾਨੀ ਜੀ, ਉਹ ਜਵਾਨੀ ਦੇ ਵਿੱਚ ਕਦਮ ਰੱਖ ਚੁੱਕੀਆਂ ਸਨ। ਇਧਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦਾ ਨਾਂ ਮਾਤਾ ਪਿਤਾ ਨੇ ਜੇਠਾ ਜੀ ਰੱਖਿਆ, ਤੇ ਜੇਠੇ ਦੇ ਅਰਥ ਨੇ ਵੱਡਾ, ਸਮਰੱਥ, ਉੱਚਾ। ਜੈਸਾ ਨਾਮ ਸੀ ਵਾਕਈ ਆਪ ਨੇ ਵੈਸੇ ਹੀ ਗੁਣ ਆਪਣੇ ਜੀਵਨ ਵਿੱਚ ਪ੍ਰਗਟ ਕੀਤੇ। ਕਹਿੰਦੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਨਿਗਾਹ ਇਸ ਬਾਲਕ ਤੇ ਪਈ ਤੇ ਜਿਸ ਦੇ ਜ਼ਿੰਮੇ ਬੱਚੀ ਦਾ ਰਿਸ਼ਤਾ ਲਾਇਆ, ਆਖਿਰ ਉਸਨੇ ਇੱਕ ਦਿਨ ਕਹਿ ਦਿੱਤਾ, ਮਹਾਰਾਜ ਵਰ ਐਸਾ ਹੋਵੇ। ਭਾਈ ਜੇਠਾ ਨੂੰ ਵੇਖ ਕੇ ਉਹਨਾਂ ਨੇ ਤੇ ਇਹ ਕਿਹਾ ਸੀ ਕਿ ਇਸ ਵਰਗਾ ਹੋਵੇ, ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ ਇਸ ਵਰਗਾ ਤੇ ਫਿਰ ਇਹੀ ਹੈ। ਭਾਨੀ ਜੀ ਦਾ ਰਿਸ਼ਤਾ ਭਾਈ ਜੇਠੇ ਜੀ ਨਾਲ ਹੋ ਗਿਆ। ਆਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਾਮਾਦ ਬਣੇ। ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਜਿੱਥੇ ਭੱਲੇ ਸਨ, ਜੇਠਾ ਜੀ ਸੋਢੀ ਸਨ। ਇਹ ਰਿਸ਼ਤਾ ਰੂਹਾਨੀ, ਇਹ ਸੰਬੰਧ ਅਧਿਆਤਮਕ ਬਣਿਆ। ਭਾਈ ਜੇਠੇ ਤੇ ਰੋਜ਼-ਰੋਜ਼ ਸਤਸੰਗ ਦਾ ਰੰਗ ਚੜਨ ਲੱਗਿਆ, ਗੁਰੂ ਦੀ ਸੰਗਤ ਦਾ ਅਸਰ। ਦੂਸਰੇ ਪਾਸੇ ਆਪ ਦੀ ਸੁਪਤਨੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਸੁਪੁੱਤਰੀ, ਸੇਵਾ ਦੀ ਮੂਰਤੀ, ਸਿਮਰਨ ਦਾ ਮੁਜੱਸਮਾ, ਉਹ ਗੁਰੂ ਪਿਤਾ ਦੀ ਸੇਵਾ ਸ਼ੁਰੂ ਤੋਂ ਕਰ ਰਹੀ ਸੀ ਔਰ ਗੁਰਦੇਵ ਪਿਤਾ ਦੀ ਅਸੀਸ ਆਸ਼ੀਰਵਾਦ ਦੀ ਪਾਤਰ ਬਣੀ ਹੋਈ ਸੀ। ਗੁਰੂ ਰਾਮਦਾਸ ਜੀ ਮਹਾਰਾਜ ਵੀ ਇਸ ਸੇਵਾ ਤੋਂ ਪ੍ਰਭਾਵਿਤ ਹੋਏ। ਆਪਣੀ ਪਤਨੀ ਦੀ ਭਗਤੀ ਭਾਵਨਾ, ਗੁਰੂ ਭਗਤੀ ਦੇਖ ਕੇ ਔਰ ਸਤਸੰਗ ਦਾ ਅਸਰ, ਗੁਰੂ ਦਾ ਪ੍ਰਤਾਪ ਆਪ ਤੇ ਮਨ ਤੇ ਐਸਾ ਰੰਗ ਚੜਿਆ, ਹੁਣ ਆਪ ਸੰਗਤ ਦੀ ਸੇਵਾ ਵੀ ਕਰਦੇ ਨੇ ਔਰ ਸੰਗਤ 'ਚ ਬੈਠ ਕੇ ਪ੍ਰਭੂ ਨਾਮ ਸਿਮਰਨ ਵੀ ਕਰਦੇ ਨੇ, ਸੁਣਦੇ ਨੇ।
ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੀ ਗੁਰਿਆਈ ਗੱਦੀ ਦੇਣ ਦੀ ਸੋਚੀ। ਇਹ ਪਰੰਪਰਾ ਇਸ ਤਰੀਕੇ ਨਾਲ ਹੀ ਚਲੀ ਕਿ ਟੋਲ ਕਰਨੀ ਹੈ, ਖੋਜ ਕਰਨੀ ਹੈ, ਔਰ ਖੋਜ ਦੀ ਕਸਵੱਟੀ ਹੁੰਦੀ ਸੀ, ਚੋਣ ਦੀ ਬਕਾਇਦਾ ਕਸਵੱਟੀ ਹੁੰਦੀ ਸੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਭਾਈ ਜੇਠੇ ਨੂੰ ਬੁਲਾਇਆ ਤੇ ਆਖਿਆ, ਸਾਨੂੰ ਬੈਠਣ ਲਈ ਥੜਾ ਚਾਹੀਦਾ ਹੈ, ਤੁਸੀਂ ਸਾਡੇ ਬੈਠਣ ਲਈ ਕੋਈ ਥੜਾ ਬਣਾਓ। ਲੇਕਿਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਦੂਜੇ ਦਾਮਾਦ ਰਾਮਾ ਜੀ ਨੂੰ ਵੀ ਬੁਲਾਇਆ ਵੀ ਥੜਾ ਬਣਾਓ, ਅਸੀਂ ਬੈਠਣਾ ਹੈ, ਸਾਨੂੰ ਬੈਠਣ ਲਈ ਇੱਕ ਸੁੰਦਰ ਥੜਾ ਚਾਹੀਦਾ ਹੈ। ਦਿਨ ਭਰ ਰਾਮਾ ਜੀ ਮਿਹਨਤ ਕਰਦੇ ਰਹੇ ਔਰ ਦਿਨ ਭਰ ਭਾਈ ਜੇਠਾ ਮਿਹਨਤ ਕਰਦੇ ਰਹੇ। ਬੜੇ ਸੋਹਣੇ ਢੰਗ ਨਾਲ ਇੱਟਾਂ ਦੀ ਤਰਤੀਬ, ਗਾਰੇ ਦੀ ਤਰਤੀਬ, ਲੇਪਾ ਪੋਚੀ ਕਰਕੇ ਸ਼ਾਮ ਤੱਕ ਭਾਈ ਜੇਠੇ ਜੀ ਨੇ ਥੜਾ ਤਿਆਰ ਕਰ ਦਿੱਤਾ। ਰਾਮਾ ਜੀ ਨੇ ਵੀ ਥੜਾ ਤਿਆਰ ਕਰ ਦਿੱਤਾ। ਗੁਰੂ ਅਮਰਦਾਸ ਜੀ ਮਹਾਰਾਜ ਵੇਖਣ ਲਈ ਆਏ। ਭਾਈ ਰਾਮੇ ਦਾ ਥੜਾ ਵੇਖ ਕੇ ਕਹਿਣ ਲੱਗੇ, ਇਹ ਥੜਾ ਸਾਡੇ ਬੈਠਣ ਦੇ ਲਾਇਕ ਨਹੀਂ, ਤੋੜ ਦਿਓ, ਇੱਕ ਪਾਸੇ ਕਰ ਦਿਓ। ਚੋਟ ਤੇ ਲੱਗੀ ਭਾਈ ਰਾਮੇ ਨੂੰ, ਲੇਕਿਨ ਪੀ ਗਿਆ, ਬਰਦਾਸ਼ਤ ਕਰ ਗਿਆ, ਤੋੜਨ ਲੱਗ ਪਿਆ। ਫਿਰ ਆਏ ਗੁਰੂ ਅਮਰਦਾਸ ਜੀ ਮਹਾਰਾਜ ਭਾਈ ਜੇਠਾ ਪਾਸ, ਇਹ ਥੜਾ ਤੁਹਾਡਾ ਵੀ ਠੀਕ ਨਹੀਂ, ਇਸ ਤੇ ਅਸੀਂ ਨਹੀਂ ਬੈਠ ਸਕਦੇ, ਤੋੜੋ ਉਸ ਨੂੰ। ਹੱਥ ਜੁੜ ਗਏ ਭਾਈ ਜੇਠੇ ਦੇ, ਕਹਿਣ ਲੱਗੇ, ਮਹਾਰਾਜ ਜਿਸ ਤੇ ਆਪ ਬੈਠਣਾ ਹੈ, ਵਾਕਈ ਆਪ ਮਤ ਪ੍ਰਦਾਨ ਕਰੋ, ਆਪ ਸਮਰੱਥਾ ਦਿਓ ਕਿ ਮੈਂ ਵੈਸਾ ਥੜਾ ਬਣਾ ਸਕਾਂ। ਦਰਅਸਲ ਇਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਚੋਣ, ਕਸਵੱਟੀ, ਪਰਖਣ ਦਾ ਢੰਗ। ਦੂਸਰੇ ਦਿਨ ਰਾਮਾ ਜੀ ਮਿਹਨਤ ਤੇ ਕਰ ਰਹੇ ਨੇ, ਥੜਾ ਤੇ ਬਣਾ ਰਹੇ ਨੇ, ਪਰ ਨਿਮੂਜਣੇ ਮਨ ਨਾਲ, ਅੰਦਰ ਉਤਸ਼ਾਹ ਨਹੀਂ ਹੈ ਔਰ ਥੋੜਾ ਰੋਸ ਵੀ ਹੈ ਕਿ ਇਤਨਾ ਸੋਹਣਾ ਮੈਂ ਥੜਾ ਬਣਵਾਇਆ ਔਰ ਆਪ ਮਿਹਨਤ ਕੀਤੀ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਤੁੜਵਾ ਦਿੱਤਾ।
ਅੱਜ ਸ਼ਾਮ ਨੂੰ ਜਦ ਦੋਹਾਂ ਨੇ ਥੜੇ ਬਣਾਏ, ਗੁਰੂ ਅਮਰਦਾਸ ਜੀ ਮਹਾਰਾਜ ਫਿਰ ਦੇਖਣ ਨੂੰ ਆਏ। ਰਾਮੇ ਨੂੰ ਆਖਿਆ, ਇਹ ਤੇ ਕੱਲ ਵਰਗਾ ਹੀ ਹੈ, ਇਹ ਠੀਕ ਨਹੀਂ ਹੈ, ਇਹ ਸਾਨੂੰ ਪਸੰਦ ਨਹੀਂ, ਤੋੜ ਦਿਓ। ਰਾਮੇ ਦੇ ਮਨ ਵਿੱਚ ਖਿਆਲ ਆਇਆ, ਵਡੇਰੀ ਉਮਰ ਕਰਕੇ ਗੁਰੂ ਅਮਰਦਾਸ ਜੀ ਮਹਾਰਾਜ ਅਣਹੋਣੀਆਂ ਗੱਲਾਂ ਕਰਨ ਲੱਗ ਪਏ ਨੇ। ਕਹਿਣ ਲੱਗਾ, ਮਹਾਰਾਜ ਥੜਾ ਤੇ ਮੈਂ ਠੀਕ ਬਣਾਇਆ ਹੈ, ਬਿਲਕੁਲ ਠੀਕ ਹੈ, ਬੈਠਣ ਲਾਇਕ ਹੈ, ਬੜਾ ਸੋਹਣਾ ਹੈ, ਹੁਣ ਆਪ ਨੂੰ ਪਸੰਦ ਨਾ ਆਵੇ ਤਾਂ ਮੈਂ ਕੀ ਕਰਾਂ, ਤੋੜ ਦਿਓ। ਗੱਲ ਸੁਣ ਤੇ ਲਈ, ਲੇਕਿਨ ਅੰਦਰੋਂ ਮਨ ਇਨਕਾਰੀ ਜਜ਼ਬਿਆਂ ਨਾਲ ਭਰਿਆ ਹੋਇਆ ਹੈ। ਫਿਰ ਆਪ ਆਏ ਭਾਈ ਜੇਠਾ ਜੀ ਪਾਸ, ਦੇਖਿਆ ਥੜਾ, ਫਿਰ ਕਹਿਣ ਲੱਗੇ, ਜੇਠਾ ਜੀ ਥੜਾ ਤੇ ਤੁਹਾਡਾ ਵੀ ਠੀਕ ਨਹੀਂ, ਇਹ ਸਾਡੇ ਬੈਠਣ ਲਾਇਕ ਨਹੀਂ, ਤੋੜ ਦਿਓ। ਇੱਕਦਮ ਤੋੜਨ ਵੀ ਲੱਗ ਪਏ ਤੇ ਹੱਥ ਜੋੜ ਕੇ ਆਖਣ ਲੱਗੇ, ਬਾਰ ਬਾਰ ਬਖਸ਼ਤ ਹੋ ਮੋਹੀ, ਗੁਨਾਹਗਾਰ ਅਪਰਾਧੀ ਕੋਹੀ। ਹੇ ਮਹਾਰਾਜ, ਬਾਰ-ਬਾਰ ਮੈਥੋਂ ਭੁੱਲ ਆਉਂਦੀ ਹੈ, ਬਾਰ-ਬਾਰ ਤੁਸੀਂ ਮੈਨੂੰ ਬਖਸ਼ ਦਿੰਦੇ ਹੋ, ਵਾਕਈ ਇਹ ਥੜਾ ਆਪ ਦੇ ਬੈਠਣ ਲਾਇਕ ਨਹੀਂ, ਜਿਸ ਤੇ ਆਪ ਬਿਰਾਜਮਾਨ ਹੋਵੋ, ਵਾਕਈ ਉਹ ਥੜਾ ਤੇ ਕੋਈ ਖਾਸ ਹੋਵੇਗਾ, ਉੱਤਮ ਹੋਵੇਗਾ, ਮਹਾਨ ਹੋਵੇਗਾ। ਮੇਰੀ ਤੁੱਛ ਜਿਹੀ ਬੁੱਧ, ਛੋਟੀ ਜਿਹੀ ਸੋਚਣੀ ਐਸਾ ਥੜਾ ਨਹੀਂ ਬਣਾ ਸਕੀ। ਵਾਕਈ ਇਹ ਥੜਾ ਆਪ ਦੇ ਬੈਠਣ ਲਾਇਕ ਨਹੀਂ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇੱਕਦਮ ਧੰਨ ਗੁਰੂ ਰਾਮਦਾਸ ਜੀ ਨੂੰ ਗਲਵਕੜੀ ਚ ਲਾ ਲਿਆ, ਭਾਈ ਜੇਠੇ ਨੂੰ ਗਲਵਕੜੀ ਚ ਲੈ ਲਿਆ। ਆਖਿਆ, ਥੜਾ ਤੇ ਬਣ ਗਿਆ, ਤੂੰ ਠੀਕ ਬਣਾਇਆ। ਅਸੀਂ ਕੋਈ ਇਸ ਮਿੱਟੀ ਦੇ ਬਣੇ ਥੜੇ ਤੇ ਥੋੜੀ ਬੈਠਣਾ ਸੀ, ਅਸੀਂ ਤੇ ਹਿਰਦੇ ਦੇ ਸਿੰਘਾਸਣ ਤੇ ਬੈਠਣਾ ਸੀ, ਅਸੀਂ ਤੇ ਹਿਰਦੇ ਦੇ ਥੜੇ ਤੇ ਬੈਠਣਾ ਸੀ। ਤੇਰਾ ਹਿਰਦੇ ਦਾ ਥੜਾ ਬਣ ਗਿਆ, ਅੱਜ ਤੋਂ ਅਸੀਂ ਤੇਰੇ ਹਿਰਦੇ ਵਿੱਚ ਬੈਠਾਂਗੇ। ਗੁਰੂ ਇੱਕ ਜੋਤ ਹੈ, ਗੁਰੂ ਇੱਕ ਨੂਰ ਹੈ। ਉਹ ਬਿਰਾਜਮਾਨ ਹੋਈ ਭਾਈ ਜੇਠੇ ਦੇ ਅੰਦਰ, ਔਰ ਭਾਈ ਜੇਠਾ ਕਹਿਲਾਏ ਧੰਨ ਗੁਰੂ ਰਾਮਦਾਸ। ਇਸ ਤਰ੍ਹਾਂ ਸੋਢੀ ਸਰਵੰਸ਼ ਦੇ ਮਹਾਨ ਪੁਰਸ਼, ਮਹਾਨ ਆਤਮਾ ਭਾਈ ਜੇਠਾ ਜੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣੇ।
ਅੰਦਰ ਤਾਮੀਰੀ ਰੁਚੀਆਂ ਸਨ, ਉਸਾਰੂ ਜਜ਼ਬੇ ਸਨ। ਜਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪ੍ਰੇਰਣਾ ਲੈ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੋਇੰਦਵਾਲ ਸਾਹਿਬ ਵਸਾਇਆ, ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਪ੍ਰੇਰਣਾ ਕੀਤੀ ਅੰਮ੍ਰਿਤਸਰ ਵਸਾਉਣ ਦੀ। ਅੰਮ੍ਰਿਤਸਰ ਵਸਾਉਣ ਦੀ ਕਲਪਨਾ ਗੁਰੂ ਅਮਰਦਾਸ ਜੀ ਮਹਾਰਾਜ ਦੀ ਔਰ ਤਾਮੀਰ ਕੀਤਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ। ਆਪ ਨੇ ਉੱਥੇ ਸਵੈਮ ਆਪਣੇ ਹੱਥੀਂ ਟੱਕ ਲਾਇਆ ਸ਼ਹਿਰ ਦਾ ਔਰ ਉਸ ਜਗ੍ਹਾ ਦਾ ਨਾਂ ਰੱਖਿਆ ਗੁਰੂ ਕਾ ਚੱਕ, ਜਿਸ ਨੂੰ ਅੱਜ ਅਸੀਂ ਅੰਮ੍ਰਿਤਸਰ ਦੇ ਨਾਮ ਦੇ ਨਾਲ ਕਰਕੇ ਜਾਣਦੇ ਹਾਂ। ਇਸ ਦਾ ਪਹਿਲੇ ਨਾਮ, ਆਦਿ ਨਾਮ ਗੁਰੂ ਕਾ ਚੱਕ। ਇੱਥੇ ਤਰ੍ਹਾਂ ਤਰ੍ਹਾਂ ਦੇ ਕਿਰਤੀ ਬੰਦਿਆਂ ਨੂੰ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਕੱਠਾ ਕੀਤਾ। ਚਾਰੋਂ ਪਾਸੇ ਅੱਜ ਵੀ ਦੇਖੀਏ ਹਰਿਮੰਦਰ ਸਾਹਿਬ ਦੇ ਕਿਧਰੇ ਮੋਚੀਆਂ ਦਾ ਬਾਜ਼ਾਰ ਹੈ, ਕਿਧਰੇ ਪਾਪੜਾਂ ਵਾਲਾ ਬਾਜ਼ਾਰ ਹੈ ਔਰ ਕਿਧਰੇ ਹੋਰ ਕਿਰਤੀ, ਕਿਧਰੇ ਹੋਰ ਕਿਰਤੀ। ਤਰ੍ਹਾਂ ਤਰ੍ਹਾਂ ਦਾ ਕਿਰਤੀ ਚਾਰੋਂ ਪਾਸੇ ਇਕੱਠੇ ਕੀਤੇ ਉਸ ਅਸਥਾਨ ਦੇ ਜਿੱਥੇ ਚੌਵੀ ਘੰਟੇ ਹਰ ਵਕਤ ਪ੍ਰਭੂ ਦੀ ਕੀਰਤੀ ਆਉਂਦੀ ਹੈ, ਉਸ ਦੇ ਆਲੇ ਦੁਆਲੇ ਕਿਰਤੀਆਂ ਦਾ ਇਕੱਠ। ਅਕਸਰ ਐਸਾ ਹੁੰਦਾ ਰਿਹਾ ਜਿੱਥੇ ਮਹਾਪੁਰਸ਼ ਕੋਈ ਧਾਰਮਿਕ ਨਗਰੀ ਵਸਾਉਂਦੇ ਰਹੇ ਨੇ, ਉੱਥੇ ਤਿਆਗੀ ਬੈਰਾਗੀ ਸੰਨਿਆਸੀਆਂ ਨੂੰ ਇਕੱਠਾ ਕਰਦੇ ਰਹੇ ਨੇ। ਅੱਜ ਪਹਿਲੀ ਦਫਾ ਹੋਇਆ ਕਿ ਧਰਮ ਦਾ ਮੰਦਰ ਉਸਾਰ ਰਹੇ ਨੇ, ਇੱਕ ਧਾਰਮਿਕ ਅਸਥਾਨ ਬਣਾ ਰਹੇ ਨੇ, ਪਰ ਚਾਰੋਂ ਪਾਸੇ ਆਪ ਨੇ ਇਕੱਠਾ ਕੀਤਾ ਕਿਰਤੀਆਂ ਨੂੰ। ਆਪ ਦੀ ਚਾਹਤ ਨੇ ਐਸੇ ਰੰਗ ਲਾਏ। ਲਾਹ ਲਾਹੌਰ ਪਹਿਲੇ ਮੰਡੀ ਸੀ ਬਹੁਤ ਵੱਡੀ, ਲੇਕਿਨ ਬਾਅਦ ਵਿੱਚ ਗੁਰੂ ਕਾ ਚੱਕ ਇੱਕ ਇਤਨੀ ਮਹਾਨ ਉੱਚੀ ਮੰਡੀ ਬਣੀ, ਸੰਸਾਰ ਪ੍ਰਸਿੱਧ ਬਾਜ਼ਾਰ ਬਣਿਆ ਗੁਰੂ ਕੇ ਚੱਕ ਦਾ। ਸਹਿਜੇ ਸਹਿਜੇ ਗੁਰੂ ਕੇ ਚੱਕ ਦਾ ਨਾਮ ਰਾਮਦਾਸਪੁਰ ਪੈ ਗਿਆ। ਔਰ ਫਿਰ ਜਦ ਆਪ ਨੇ ਅੰਮ੍ਰਿਤ ਸਰੋਵਰ ਦਾ ਟੱਕ ਲਾਇਆ, ਐਸਾ ਸਰੋਵਰ ਜੋ ਰੂਹੇ ਜ਼ਮੀਨ ਤੇ ਇੱਕੋ ਇੱਕ ਸਰੋਵਰ ਹੈ, ਜਿਸ ਦੀ ਆਪਣੀ ਇੱਕ ਬਰਕਤ ਹੈ। ਪ੍ਰਾਚੀਨ ਸਮੇਂ ਤੋਂ ਸਿਆਣਿਆਂ ਦਾ, ਅਧਿਆਤਮੀ ਪੁਰਸ਼ਾਂ ਦਾ ਇਹ ਦਾਅਵਾ ਰਿਹਾ ਹੈ, ਇਹ ਉਹਨਾਂ ਦੀ ਮਨੌਤ ਰਹੀ ਹੈ ਕਿ ਕੋਈ ਮਨੁੱਖ ਭਜਨ ਕਰ ਰਿਹਾ ਹੋਵੇ ਔਰ ਜੁੜ ਗਿਆ ਹੋਵੇ ਤਾਂ ਉਸ ਭਜਨ ਦਾ ਅਸਰ ਪਾਣੀ ਤੇ ਬਹੁਤ ਜ਼ਿਆਦਾ ਪੈਂਦਾ ਹੈ।
ਔਰ ਫਿਰ ਰੇਤ ਦੇ ਜ਼ਰਿਆਂ ਤੇ ਪੈਂਦਾ ਹੈ। ਜਿਸ ਪਾਣੀ ਨੂੰ ਗੁਰੂ ਦੀ ਬਾਣੀ ਛੂਹ ਜਾਏ, ਉਹ ਪਾਣੀ ਅੰਮ੍ਰਿਤ ਬਣ ਜਾਂਦੀ ਹੈ, ਔਰ ਜਿਸ ਰੇਤ ਦੇ ਜ਼ਰਿਆਂ ਨੂੰ ਪ੍ਰਭੂ ਦਾ ਨਾਮ ਛੂਹ ਜਾਏ, ਉਹ ਅਕਸੀਰ ਹੋ ਜਾਂਦੇ ਨੇ। ਮੱਥੇ ਤੇ ਲਾਣੀ ਪੈਂਦੀ ਹੈ ਉਹ ਧੂੜ ਜੋ ਅਕਸੀਰ ਬਣ ਗਈ ਹੈ, ਔਰ ਚਰਨਾਮ੍ਰਿਤ ਲੈਣਾ ਪੈਂਦਾ ਹੈ, ਅੰਮ੍ਰਿਤ ਪਾਨ ਕਰਨਾ ਪੈਂਦਾ ਹੈ, ਚੁਲੀਆਂ ਭਰ ਕੇ ਲੈਣਾ ਪੈਂਦਾ ਹੈ ਉਹ ਪਾਵਨ ਜਲ ਜਿਸ ਨੂੰ ਗੁਰੂ ਦੇ ਬਚਨ ਛੂਹ ਗਏ ਨੇ, ਜਿਸ ਨੂੰ ਭਜਨ ਛੂਹ ਗਏ। ਸਰੋਵਰ ਆਪ ਨੇ ਬਣਾਇਆ ਔਰ ਇਸ ਦਾ ਨਾਂ ਚੂੰਕਿ ਅੰਮ੍ਰਿਤ ਸਰੋਵਰ ਰੱਖਿਆ, ਤੋ ਸਹਿਜੇ ਸਹਿਜੇ ਫਿਰ ਸ਼ਹਿਰ ਦਾ ਨਾਂ ਅੰਮ੍ਰਿਤਸਰ ਪੈ ਗਿਆ। ਤਾਮੀਰੀ ਰੁਚੀਆਂ ਆਪ ਜੀ ਦੇ ਅੰਦਰ ਇਤਨੀਆਂ, ਆਲੇ ਦੁਆਲੇ ਸਰਾਵਾਂ ਦੀ ਤਾਮੀਰ, ਆਏ ਗਏ ਦੀ ਦੇਖ ਰੇਖ ਕਰਨੀ, ਕਿਰਤੀ ਲੋਕਾਂ ਦੀ ਕਿਰਤ ਸਹੀ ਢੰਗ ਨਾਲ ਜੋ ਹੈ ਚਲਦੀ ਰਹੇ, ਇਸ ਪਾਸੇ ਵੀ ਆਪ ਨੇ ਧਿਆਨ ਦਿੱਤਾ ਔਰ ਇਹਨਾਂ ਕਿਰਤੀਆਂ ਦਾ ਮਨ ਪ੍ਰਭੂ ਕੀਰਤੀ ਤੇ ਜੁੜਿਆ ਰਹੇ, ਇਹ ਵੀ ਆਪ ਨੇ ਪੂਰਨ ਧਿਆਨ ਦਿੱਤਾ। ਰੂਹੇ ਜ਼ਮੀਨ ਤੇ ਇੱਕ ਇਸ ਤਰ੍ਹਾਂ ਦੇ ਤੀਰਥ ਨੂੰ ਜਨਮ ਦਿੱਤਾ ਜਿਸ ਦੇ ਬਾਰੇ ਇਹ ਬੋਲ ਨੇ ਸਤਿਗੁਰਾਂ ਦੇ, ਡਿਠੇ ਸਭੇ ਥਾਉ ਨਹੀਂ ਤੁਧ ਜਿਹਾ, ਬੱਧੋ ਪੁਰਤ ਬਿਧਾਤੇ ਤਾਂ ਤੂੰ ਸੋਇਆ। ਸਮਕਾਲੀ ਹੋਏ ਨੇ ਕਵੀ ਗੋਆਲ, ਅਧਿਆਤਮੀ ਪੁਰਸ਼ਨ, ਭਗਤੀ ਭਾਵਨਾ ਨਾਲ ਭਰਿਆ ਹੋਇਆ ਉਹਨਾਂ ਕੋਲ ਹਿਰਦਾ ਸੀ। ਉਸ ਜ਼ਮਾਨੇ 'ਚ ਜਦ ਦਰਸ਼ਨ ਕਰਨ ਆਏ ਨੇ ਅੰਮ੍ਰਿਤਸਰ ਦੇ, ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਦਰਸ਼ਨ ਕੀਤੇ, ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ ਹੈ, ਨਾਲ ਸੰਗੀ ਸਾਥੀ ਸਨ, ਤੋ ਮਹਿਮਾ ਦੇਖ ਕੇ ਇਸ ਮਹਾਪੁਰਸ਼ ਨੇ ਜੋ ਇੱਕ ਸਵਈਆ ਉਚਾਰਨ ਕੀਤਾ ਹੈ, ਬੜਾ ਕੀਮਤੀ ਹੈ। ਰਾਜੇ ਸੁਰ ਊਹਾਂ ਤੋ ਇਹਾਂ ਸਾਧੂ ਸੁਰ ਰਾਜੇ ਸਦਾ, ਸੁਧਾ ਹੈ ਊਹਾਂ ਤੋ ਇਹਾਂ ਸੁਧਾ ਸਰ ਦਰਸ ਹੈ। ਸਵਰਗ ਦੇ ਵਿੱਚ ਦੇਵਤੇ ਨੇ, ਇੱਥੇ ਸਾਧੂ ਦੇਵਤੇ ਨੇ। ਉੱਥੇ ਰਾਜੇ ਦੇਵਤੇ ਨੇ, ਇੱਥੇ ਸਾਧੂ ਦੇਵਤੇ ਨੇ। ਉੱਥੇ ਸੁਧਾ ਅੰਮ੍ਰਿਤ ਦਾ ਕੁੰਭ ਹੈ, ਇੱਥੇ ਅੰਮ੍ਰਿਤ ਦਾ ਸਰੋਵਰ ਹੈ। ਸੁਧਾ ਹੈ ਊਹਾਂ ਤੋ ਇਹਾਂ ਸੁਧਾ ਸਰ ਦਰਸ ਹੈ। ਪਾਨ ਕੀਏ ਵਾਂਕੇ ਹੋਤ ਅਮਰ ਸੋ ਮਰੂੰ ਕੇ, ਜੀਵਨ ਮੁਕਤ ਇਹ ਸਭ ਕੋ ਪਰਸ ਹੈ।
ਉਸ ਅੰਮ੍ਰਿਤ ਕੁੰਭ ਦੇ ਚੋਂ ਚੁੱਲ੍ਹੀ ਲੈਂਦਿਆਂ ਮਨੁੱਖ ਮਰਦਾ ਨਹੀਂ। ਔਰ ਇਹ ਜੋ ਅੰਮ੍ਰਿਤ ਸਰੋਵਰ ਹੈ, ਇਸ ਦਾ ਪਾਵਨ ਅੰਮ੍ਰਿਤ ਛਕਦਿਆਂ ਮਨੁੱਖ ਮੌਤ ਦੇ ਭੈ ਤੋਂ, ਮਰਨ ਦੇ ਭੈ ਤੋਂ ਦੂਰ ਹੋ ਜਾਂਦਾ ਹੈ। ਮੌਤ ਦੇ ਭੈ ਨੂੰ ਇੱਕ ਪਾਸੇ ਸੁੱਟ ਦਿੰਦਾ ਹੈ। ਇੱਕ ਮੌਤ ਤੋਂ ਬਚ ਜਾਂਦਾ ਹੈ, ਇੱਕ ਮੌਤ ਦੇ ਭੈ ਤੋਂ ਬਚ ਜਾਂਦਾ ਹੈ। ਵਾਸਤਵਿਕ ਮੌਤ ਉਦੋਂ ਹੀ ਡਰਾਵਣੀ ਹੈ ਜਦ ਉਸ ਦਾ ਭੈ ਹੋਵੇ, ਔਰ ਜੇ ਕਬੂਲ ਕਰ ਲਿਆ, ਪ੍ਰਵਾਨ ਕਰ ਲਿਆ, ਤਾਂ ਕੋਈ ਡਰਾਵਣੀ ਨਹੀਂ। ਕਹੋ ਕਬੀਰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਭਗਤ ਕਬੀਰ ਕਹਿੰਦੇ ਨੇ ਮਨ ਸਾਡਾ ਮਰਨਾ ਕਬੂਲ ਕਰ ਚੁੱਕਿਆ ਹੈ, ਔਰ ਮੌਤ ਇੱਕ ਐਸੀ ਘਟਨਾ ਦਿਖਾਈ ਦੇ ਰਹੀ ਹੈ ਜੈਸੀ ਕਿ ਇੱਕ ਜਨਮ। ਤੇ ਜਨਮ ਤੇ ਮਰਨ ਦੇ ਵਿੱਚ ਅਸੀਂ ਹੁਣ ਕੋਈ ਅੰਤਰਾ ਨਹੀਂ ਸਮਝਦੇ। ਹਾਂ, ਉਹੀ ਮਰਦੇ ਨੇ ਜਿਨ੍ਹਾਂ ਨੇ ਰਾਮ ਦੇ ਇਸ ਨਿਜ਼ਾਮ ਨੂੰ ਸਮਝਿਆ ਨਹੀਂ, ਪ੍ਰਭੂ ਦੇ ਇਸ ਨਿਯਮ ਨੂੰ ਸਮਝਿਆ ਨਹੀਂ। ਪਾਨ ਕੀਏ ਵਾਂਕੇ ਹੋਤ ਅਮਰ ਸੋ ਮਰਹੋਂ ਕੇ, ਜੀਵਨ ਮੁਕਤ ਇਹ ਸਭ ਕੋ ਪਰਸ ਹੈ। ਗਵਾਲ ਕਵੀ ਯੋਗਿਨ ਕੋ ਦੁਰਲਭ ਕਹਾ ਹੈ ਵੋ, ਯੋਗੀ ਭੋਗੀ ਦੋਵਨ ਕੋ ਹੋਤ ਇਹਾਂ ਹਰਸ਼ ਹੈ। ਉਹ ਜੋ ਅੰਮ੍ਰਿਤ ਦਾ ਕੁੰਭ ਬੈਕੁੰਠ ਦੇ ਚ ਹੈ, ਸਿਰਫ ਯੋਗੀਆਂ ਲਈ ਹੈ, ਤਿਆਗੀਆਂ ਲਈ ਹੈ, ਪਰ ਇਹ ਜੋ ਅੰਮ੍ਰਿਤ ਸਰੋਵਰ ਹੈ ਸਾਰਿਆਂ ਲਈ ਹੈ, ਚਾਹੇ ਯੋਗੀ ਨੇ, ਚਾਹੇ ਭੋਗੀ ਨੇ, ਚਾਹੇ ਤਿਆਗੀ ਨੇ, ਚਾਹੇ ਗ੍ਰਸਤੀ ਨੇ, ਇਹ ਤੇ ਸਾਰਿਆਂ ਲਈ ਹੈ। ਗਵਾਲ ਕਵੀ ਯੋਗਿਨ ਕੋ ਦੁਰਲਭ ਕਹਾ ਹੈ ਵੋ, ਯੋਗੀ ਭੋਗੀ ਦੋਵਨ ਕੋ ਹੋਤ ਇਹਾਂ ਹਰਸ਼ ਹੈ। ਊਹਾਂ ਹਰੀ ਮੰਦਰ ਤੂੰ ਇਹਾਂ ਹਰੀ ਗੁਰੂ ਮੰਦਰ, ਜਾਂ ਤੇ ਗੁਰਪੁਰ ਸੁਰਪੁਰ ਤੇ ਸਰਸ ਹੈ। ਕਵੀ ਗਵਾਲ ਕਹਿੰਦੇ ਨੇ, ਅਗਰ ਮੈਨੂੰ ਕੋਈ ਚੁਣਨ ਲਈ ਕਹੇ ਕਿ ਬੈਕੁੰਠ ਚੁਣਨਾ ਹੈ ਕਿ ਇਸ ਅੰਮ੍ਰਿਤ ਸਰੋਵਰ ਦੀ ਚੋਣ ਕਰਨੀ ਹੈ, ਧੰਨ ਗੁਰੂ ਰਾਮਦਾਸ ਦੀ ਨਗਰੀ ਦੀ ਚੋਣ ਕਰਨੀ ਹੈ, ਤਾਂ ਕਵੀ ਗਵਾਲ ਕਹਿੰਦੇ ਨੇ ਮੈਂ ਬੈਕੁੰਠ ਨੂੰ ਠੁਕਰਾ ਦਿਆਂਗਾ, ਇਹ ਨਗਰੀ ਹੀ ਮੇਰੀ ਲਈ ਬੈਕੁੰਠ ਹੈ। ਮੈਂ ਇੱਥੇ ਰਹਿਣਾ ਆਪਣਾ ਆਹੋ ਭਾਗ ਸਮਝਾਂਗਾ। ਵਾਕਈ ਰੂਹੇ ਜ਼ਮੀਨ ਤੇ ਇੱਕ ਐਸਾ ਨਗਰ ਜਿੱਥੇ ਚੌਵੀ ਘੰਟੇ ਪ੍ਰਭੂ ਦੇ ਨਾਮ ਦਾ ਜਾਪ ਚੱਲਦਾ ਹੈ। ਰੂਹੇ ਜ਼ਮੀਨ ਤੇ ਇੱਕ ਐਸਾ ਅਸਥਾਨ ਜਿੱਥੇ ਹਰ ਵਕਤ ਪ੍ਰਭੂ ਦੀ ਮਹਿਮਾ ਗਾਇਨ ਕੀਤੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਤਿੰਨ ਸਾਹਿਬਜ਼ਾਦੇ ਸਨ। ਵੱਡੇ ਬਾਬਾ ਪ੍ਰਿਥੀ ਚੰਦ, ਮੰਝਲੇ ਬਾਬਾ ਮਹਾਦੇਵ ਔਰ ਛੋਟੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ।
ਪ੍ਰਿਥੀ ਚੰਦ ਸੁਭਾਅ ਤੋਂ ਈਰਸ਼ਾਲੂ ਸਨ, ਬਾਬਾ ਮਹਾਦੇਵ ਸੁਭਾਅ ਤੋਂ ਤਿਆਗੀ ਸਨ ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਭਾਅ ਤੋਂ ਆਲਮ, ਫਾਜ਼ਲ, ਪ੍ਰੇਮੀ, ਸੰਜਮੀ, ਦੂਰਦ੍ਰਿਸ਼ ਸਨ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਤਿੰਨਾਂ ਤੇ ਨਿਗਾਹ। ਇੱਕ ਦਿਨ ਬੀਬੀ ਭਾਨੀ ਨੇ, ਆਪ ਦੀ ਸੁਪਤਨੀ ਨੇ ਸਾਫ਼ ਕਹਿ ਦਿੱਤਾ, ਜਾਣ ਨਾ ਦੇਸਾਂ ਸੋਢੀਓ, ਹੋਰ ਤੇ ਅਜਰ ਜਰਿਆ ਨਾ ਜਾਈ। ਇਹ ਗੁਰਗੱਦੀ ਸੋਢੀ ਬੰਸ ਦੇ ਚ ਹੀ ਰਵੇ। ਬਚਨ ਕਿਸੇ ਵਕਤ ਭਾਨੀ ਜੀ ਨੇ ਆਪਣੇ ਪਿਤਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਰੱਖੇ ਸਨ, ਜਦ ਉਹ ਆਪਣੀ ਪੁੱਤਰੀ ਦੀ ਸੇਵਾ ਵੇਖ ਕੇ ਅਤਿਅੰਤ ਪ੍ਰਸੰਨ ਹੋਏ, ਤ੍ਰਿਪਤ ਹੋਏ ਸਨ। ਕਹਿੰਦੇ ਨੇ ਚੌਕੀ ਦਾ ਪਾਵਾ ਇਸ਼ਨਾਨ ਕਰਦਿਆਂ ਟੁੱਟ ਗਿਆ ਤੋ ਬੀਬੀ ਭਾਨੀ ਨੇ ਆਪਣਾ ਪੈਰ ਥੱਲੇ ਕਰ ਦਿੱਤਾ। ਕੁਦਰਤੀ ਗੱਲ ਸੀ, ਕਿੱਲਾਂ ਲੱਗੀਆਂ, ਪੈਰ ਵਿੱਚ ਖੂਨ ਨਿਕਲਿਆ। ਪਾਣੀ ਦੇ ਵਿੱਚ ਖੂਨ ਦੀ ਧਾਰ ਵਗਦੀ ਦੇਖ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਦ ਧਿਆਨ ਮਾਰਿਆ ਤੇ ਕੀ ਦੇਖਿਆ, ਪਾਵੇ ਦੇ ਥੱਲੇ ਭਾਨੀ ਨੇ ਆਪਣਾ ਪੈਰ ਦਿੱਤਾ ਹੋਇਆ ਹੈ। ਇਤਨੀ ਅਥਾਹ ਸੇਵਾ। ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ, ਮੈਂ ਅੱਜ ਤੱਕ ਇਹ ਤੇ ਸੁਣਿਆ ਸੀ ਕਿ ਪੁੱਤਰਾਂ ਦਾ ਖੂਨ ਡੁੱਲਿਆ ਹੈ ਪਿਓ ਦੀ ਖਾਤਰ, ਪਰ ਧੀਆਂ ਦਾ ਖੂਨ ਡੁੱਲਿਆ ਹੈ ਪਿਤਾ ਦੀ ਖਾਤਰ, ਇਹ ਮੈਂ ਪਹਿਲੀ ਦਫਾ ਦੇਖ ਰਿਹਾ, ਆਪਣੀ ਅੱਖਾਂ ਨਾਲ ਦੇਖ ਰਿਹਾ। ਤੂੰ ਮੂੰਹੋਂ ਬੋਲ, ਤੈਨੂੰ ਕੀ ਚਾਹੀਦਾ ਹੈ? ਅੱਜ ਸਾਡੇ ਅੰਦਰ ਦੇ ਕਪਾਟ ਤੇਰੇ ਲਈ ਬਿਲਕੁਲ ਖੁੱਲ ਗਏ ਨੇ, ਤੈਨੂੰ ਕੀ ਚਾਹੀਦਾ ਦੱਸ। ਹੱਥ ਜੋੜ ਕੇ ਭਾਨੀ ਜੀ ਨੇ ਕਿਹਾ, ਇਹ ਗੁਰਗੱਦੀ ਇਹ ਐਸੀ ਵਿਰਾਸਤ ਹੈ, ਅਜਰ ਵਸਤੂ ਹੈ, ਇਹ ਸਿੰਘਾਸਨ ਮੇਰੇ ਪਤੀ ਨੂੰ ਬਖਸ਼ ਦਿਓ। ਤੇ ਪਤਾ ਹੈ ਗੁਰੂ ਅਮਰਦਾਸ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਕਿਹੜੇ ਵਾਕ ਨਿਕਲੇ? ਤੂੰ ਇਹ ਸੌਗਾਤ ਖੂਨ ਡੋਲ ਕੇ ਮੰਗੀ ਹੈ, ਤੇਰੀ ਸੰਤਾਨ ਨੂੰ ਖੂਨ ਡੋਲਣਾ ਪਏਗਾ। ਬਚਨ ਹੋ ਗਏ ਅਗੰਮੀ।
ਗੁਰੂ ਅਮਰਦਾਸ ਜੀ ਮਹਾਰਾਜ ਨੂੰ ਇਹ ਸਾਰਾ ਖਾਕਾ ਦਿਸ ਰਿਹਾ ਸੀ, ਭਾਨੀ ਜੀ ਨੂੰ ਵੀ ਦਿਸ ਰਿਹਾ ਸੀ। ਅਗਾਂਹ ਚੱਲ ਕੇ ਸ਼ਹਾਦਤ ਦੀ ਜੋ ਸ਼੍ਰੰਖਲਾ ਚਲੀ, ਸਿੱਖ ਇਤਿਹਾਸ ਇਸ ਨਾਲ ਲਾਲੋ ਲਾਲ ਹੈ, ਰੰਗਿਆ ਹੋਇਆ ਹੈ। ਖੈਰ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੰਮ੍ਰਿਤਸਰ ਵਿੱਚ ਆਪਣੀ ਜੋਤ ਜਗਾ ਰਹੇ ਨੇ। ਸਹਿਜੇ ਸਹਿਜੇ ਚਲੀ ਆ ਰਹੀ ਪਰੰਪਰਾ ਦੇ ਮੁਤਾਬਕ ਪ੍ਰੀਖਿਆ ਵੀ ਲੈ ਰਹੇ ਨੇ ਕਿ ਗੁਰਗੱਦੀ ਸੌਂਪਣੀ ਹੈ, ਦੇਣੀ ਹੈ। ਪ੍ਰਿਥੀ ਚੰਦ ਦਾ ਸੁਭਾਅ ਈਰਸ਼ਾਲੂ, ਬਾਬਾ ਮਹਾਦੇਵ ਦਾ ਸੁਭਾਅ ਤਿਆਗੀ, ਉਹ ਕਿਸੇ ਕੰਮਕਾਰ ਵਿੱਚ ਰੁਚੀ ਨਹੀਂ ਲੈਂਦੇ, ਹਰ ਵਕਤ ਬੈਰਾਗੀ ਸੁਭਾਅ, ਤਿਆਗੀ ਬਿਰਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉੱਤੇ ਆਪ ਦੀ ਬਾਰ-ਬਾਰ ਨਿਗਾਹ ਜਾਂਦੀ ਹੈ। ਸਿਆਣੇ ਨੇ, ਸੂਝਵਾਨ ਨੇ, ਸੰਜਮੀ ਨੇ, ਤਾਮੀਰੀ ਰੁਚੀਆਂ ਦੇ ਜੋ ਹੈ ਮਾਲਕ ਨੇ। ਔਰ ਜਿਸ ਤਰ੍ਹਾਂ ਕਹਿੰਦੇ ਨੇ ਦੂਰਬੀਨ ਨਾਲ ਦੂਰ ਦੀਆਂ ਚੀਜ਼ਾਂ ਵੀ ਦਿਖਾਈ ਦੇ ਜਾਂਦੀਆਂ ਨੇ, ਖੁਰਦਬੀਨ ਨਾਲ ਬਾਰੀਕ ਤੋਂ ਬਾਰੀਕ ਚੀਜ਼ ਵੀ ਦਿਖਾਈ ਦੇ ਜਾਂਦੀ ਹੈ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਨੇ ਵੇਖਿਆ ਆਪਣੇ ਛੋਟੇ ਸਾਹਿਬਜ਼ਾਦੇ ਗੁਰੂ ਅਰਜਨ ਦੇਵ ਜੀ ਨੂੰ, ਜਿਤਨੀ ਗਹਿਰਾਈ ਨਾਲ ਵੇਖਿਆ ਮਹਾਨਤਾ ਦਿਸ ਪਈ, ਔਰ ਜਿਤਨੀ ਦੂਰ ਦ੍ਰਿਸ਼ਟੀ ਨਾਲ ਦੇਖਿਆ ਆਪ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸਾਗਰ ਦੀ ਤਰ੍ਹਾਂ ਦਿਖਾਈ ਦਿੱਤੇ। ਲੇਕਿਨ ਫਿਰ ਵੀ ਪ੍ਰੀਖਿਆ ਲਾਜ਼ਮੀ ਸੀ ਔਰ ਉਡੀਕ ਸਤਿਗੁਰਾਂ ਨੇ ਜੋ ਹੈ ਰੱਖੀ। ਕਹਿੰਦੇ ਆਪ ਨੂੰ ਲਾਹੌਰ ਭੇਜ ਦਿੱਤਾ। ਮਨ ਐਸਾ ਬੈਬਲ ਹੋਇਆ, ਉੱਥੇ ਹੀ ਆਪ ਨੇ ਕੁਝ ਬਚਨ ਉਚਾਰਨ ਕੀਤੇ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਹੀ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸਾਂਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀ। ਦਰਸ਼ਨਾਂ ਦੀ ਇਹ ਬਹਿਬਲਤਾ, ਇਹ ਤੜਪ, ਇਹ ਖਿੱਚ ਬਾਰ-ਬਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਨ ਵਿੱਚ ਪੈਦਾ ਹੁੰਦੀ ਰਹੀ। ਔਰ ਆਖਿਰ ਇੱਕ ਦਿਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਬੁਲਾ ਲਿਆ ਔਰ ਆਪ ਨੇ ਜੋ ਸਾਹਮਣੇ ਬਚਨ ਉਚਾਰਨ ਕੀਤੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਨਾਸੀ ਘਰ ਮੈਂ ਪਾਇਆ। ਭਾਗ ਜਾਗੇ ਨੇ, ਈਸ਼ਵਰ ਦੀ ਕਿਰਪਾ ਹੋਈ, ਰਹਿਮਤ ਹੋਈ, ਘਰ ਦੇ ਵਿੱਚ ਹੀ ਪੂਰਨ ਸੰਤ ਦੀ ਪ੍ਰਾਪਤੀ ਹੋ ਗਈ, ਪੂਰਨ ਗੁਰਦੇਵ ਦੀ ਪ੍ਰਾਪਤੀ ਹੋ ਗਈ। ਆਪਣਾ ਮਸਤਕ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਕਦਮਾਂ ਤੇ ਰੱਖਿਆ।
ਪਰ ਮਸਤਕ ਗੁਰੂ ਰਾਮਦਾਸ ਜੀ ਦੇ ਕਦਮਾਂ ਤੇ ਕੀ ਰੱਖਿਆ? ਇਹ ਕਦਮ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਿੰਘਾਸਣ ਤੇ ਪਹੁੰਚ ਗਏ। ਮਸਤਕ ਕਦਮਾਂ ਤੇ ਰੱਖਿਆ, ਆਪਣੇ ਕਦਮ ਸਿੰਘਾਸਣ ਤੇ ਪਹੁੰਚ ਗਏ। ਗੁਰੂ ਰਾਮਦਾਸ ਜੀ ਮਹਾਰਾਜ ਨੇ ਗੱਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੌਂਪ ਦਿੱਤੀ। ਔਰ ਇਸ ਤਰ੍ਹਾਂ ਬਕੌਲੇ ਭਾਈ ਗੁਰਦਾਸ, ਚੱਲੀ ਪੀੜੀ ਸੋਢੀਆਂ ਰੂਪ ਵਟਾਵਨ ਵਾਰੋ ਵਾਰੀ। ਭੱਟਾਂ ਨੇ ਇੰਜ ਉਪਮਾ ਕੀਤੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ, ਹਮ ਔਗੁਣ ਭਰੇ ਇਕ ਗੁਣ ਨਾਈ, ਅੰਮ੍ਰਿਤ ਛਾੜ ਬਿਖੇ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ। ਭਾਦਰੋਂ ਸੁਦੀ ਤਿੰਨ ਸੰਮਤ ਸੋਲਾਂ ਸੌ ਅਠੱਤੀ ਬਿਕਰਮੀ ਨੂੰ ਆਪ ਗੋਬਿੰਦਵਾਲ ਸਾਹਿਬ ਦੇ ਜੋਤੀ ਜੋਤ ਸਮਾ ਗਏ। ਸਰੀਰ ਕਰਕੇ ਗੋਬਿੰਦਵਾਲ ਦੇ ਚ ਲੀਨ ਹੋਏ, ਜੋਤ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੰਦਰ ਬਿਰਾਜਮਾਨ ਹੋਏ। ਇਸ ਤਰ੍ਹਾਂ ਸੰਸਾਰ ਨੂੰ ਇੱਕ ਅਮਰ ਯਾਦਗਾਰ, ਇੱਕ ਅੰਮ੍ਰਿਤ ਤੋਹਫਾ, ਇੱਕ ਮਹਾਨ ਤੀਰਥ ਅੰਮ੍ਰਿਤਸਰ ਦੇ ਗਏ, ਜਿੱਥੇ ਹਜ਼ਾਰਾਂ ਨਰ ਨਾਰੀ ਰੋਜ਼ ਇਸ਼ਨਾਨ ਕਰਕੇ, ਦਰਸ਼ਨ ਕਰਕੇ ਆਪਣਾ ਜਨਮ ਸਫਲ ਕਰਦੇ ਨੇ ਔਰ ਰੋਜ਼ ਅਰਦਾਸ ਦੇ ਵਿੱਚ ਇਹ ਮੰਗ ਕਰਦੇ ਨੇ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ, ਇਸ਼ਨਾਨ। ਹਰ ਸਿੱਖ ਦੀ ਮੰਗ, ਹਰ ਸਿੱਖ ਦੀ ਚਾਹਤ ਔਰ ਹਰ ਸਿੱਖ ਦੀ ਚਾਹਤ ਪੂਰੀ ਕਰਨ ਲਈ ਇਹ ਮਹਾਨ ਅਸਥਾਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਦੇਣ, ਉਹਨਾਂ ਦੀ ਅਮਰ ਯਾਦਗਾਰ ਜੋ ਅੰਮ੍ਰਿਤ ਤੱਤ ਨਾਲ ਸਦੀ।